ਪਹਿਲਾਂ ਅਸੀਂ ਬੀਜੇਪੀ ਦੀ ਸਰਕਾਰ ਦਾ ਜਿਹੜਾ ਮੂੰਹ ਮੋੜਿਆ, ਜਿਵੇਂ ਕਿਸਾਨ ਅੰਦੋਲਨ ਦੇ ਵਿੱਚ ਉਸ ਟਾਈਮ ਬੀਜੇਪੀ ਦਾ ਜਿਹੜਾ ਆਰਐਸਐਸ ਦਾ ਰੱਥ ਸੀਗਾ, ਉਹ ਕਿਵੇਂ ਆਪਦਾ ਜਿਹੜਾ ਵੱਢੀ ਆਉਂਦੇ ਸੀਗੇ, ਹਰ ਇੱਕ ਮਹਿਕਮੇ ਨੂੰ ਜਿਹੜਾ ਉਹ ਪ੍ਰਾਈਵੇਟ ਕਰ ਰਹੇ ਸੀ, ਹਰ ਇੱਕ ਜਿਹੜਾ ਮੁਲਾਜ਼ਮ ਜਥੇਬੰਦੀਆਂ ਦੇ ਉੱਤੇ, ਵਿਦਿਆਰਥੀ ਜਥੇਬੰਦੀਆਂ ਦੇ ਉੱਤੇ ਇੱਕ ਹਮਲਾ ਸੀਗਾ। ਪਰ ਉਸ ਟਾਈਮ ਸਾਡੇ ਉਸ ਮੋਰਚੇ ਨੇ ਬੀਜੇਪੀ ਦੇ ਰੱਥ ਨੂੰ ਰੋਕ ਲਈ। ਇਸ ਕਰਕੇ ਉਹਨਾਂ ਨੇ ਸਾਡੀਆਂ ਉਹਨਾਂ ਜਥੇਬੰਦੀਆਂ ਦੇ ਉੱਤੇ ਹਮਲਾ ਵੱਢਣਾ ਸ਼ੁਰੂ ਕੀਤਾ। ਅੱਜ ਜਿਹੜੀ ਦੇਸ਼ ਦੇ ਹਾਲਾਤ ਬਣੇ ਹੋਏ ਆ, ਹਰ ਇੱਕ ਚੀਜ਼ ਪ੍ਰਾਈਵੇਟ ਕੀਤੀ ਜਾ ਰਹੀ ਆ, ਸਾਡੇ ਮਹਿਕਮੇ ਪ੍ਰਾਈਵੇਟ ਕੀਤੇ ਜਾ ਰਹੇ ਆ। ਅੱਜ ਸਾਡੇ ਵਿਦਿਆਰਥੀਆਂ ਦੇ ਉੱਤੇ ਵੀ ਇੱਕ ਹਮਲਾ। ਨਵੀਂ ਸਿੱਖਿਆ ਨੀਤੀ ਲੈ ਕੇ ਆਂਦੀ ਹੈ ਕੇਂਦਰ ਸਰਕਾਰ ਨੇ 2020 ਦੇ ਵਿੱਚ, ਉਸ ਨੂੰ ਲਾਗੂ ਕੀਤਾ। ਇਹ ਕੇਂਦਰੀਕਰਨ ਦੇ ਏਜੰਡੇ ਨੇ, ਇਹ ਸੂਬਿਆਂ ਦੇ ਅਧਿਕਾਰ ਖੋਹਣ ਦੇ ਏਜੰਡੇ ਨੇ, ਇਹਨਾਂ ਨੂੰ ਫੇਲ ਸਾਡੇ ਏਕੇ ਨੇ ਕਰਨਾ ਸਾਥੀਓ। ਇਸ ਭਰਤੀ ਵਾਲੇ ਮੁਲਾਜ਼ਮ ਆ, ਇਹਨਾਂ ਦੀ ਦਿਹਾੜੀ ਦਾ ਸਮਾਂ ਜਿਹੜਾ, ਉਹ ਸਾਡੇ ਫੈਕਟਰੀਆਂ ਦੇ ਮਜ਼ਦੂਰਾਂ ਦੀ ਦਿਹਾੜੀ ਦਾ ਸਮਾਂ, ਖੇਤ ਮਜ਼ਦੂਰਾਂ ਦੀ ਦਿਹਾੜੀ ਦਾ ਸਮਾਂ, ਉਹ ਕੇਂਦਰ ਸਰਕਾਰ ਨੇ ਤੈਅ ਕਰਤਾ ਵੀ ਉਹ ਜਿੰਨਾ ਮਰਜ਼ੀ ਸਮਾਂ ਕਰਾ ਲਓ। ਬੜਾ ਉਹ ਚੱਲ ਰਹੀਆਂ ਨੇ, ਕਿਸੇ ਸੈਂਟਰ ਦੇ ਜਿਹੜਾ ਉਹਨਾਂ ਨੇ ਫੈਸਲੇ ਦਾ ਵਿਰੋਧ ਨਹੀਂ ਕੀਤਾ। ਅੱਜ ਬਿਜਲੀ ਸੋਧ ਬਿੱਲ ਦਾ ਕੋਈ ਵਿਰੋਧ ਨਹੀਂ ਕੀਤਾ ਜਾ ਰਿਹਾ। ਕਿਰਤ ਕਾਨੂੰਨ ਲੈ ਕੇ ਆਂਦਾ, ਜਿਸ ਦੇ ਵਿੱਚ ਮਜ਼ਦੂਰਾਂ ਦੀ ਦਿਹਾੜੀ ਦਾ ਸਮਾਂ 12 ਘੰਟੇ ਕੀਤਾ ਗਿਆ। ਉਸ ਦਾ ਕੋਈ ਸਰਕਾਰ ਵੱਲੋਂ, ਸੂਬਿਆਂ ਦੀਆਂ ਸਰਕਾਰਾਂ ਵੱਲੋਂ ਕੋਈ ਵਿਰੋਧ ਨਹੀਂ ਹੈ। ਸੈਂਟਰ ਨੇ ਸਿੱਧਾ ਜਿਹੜਾ ਕਿਰਤ ਕਾਨੂੰਨਾਂ ਦੇ ਵਿੱਚ ਸੋਧ ਕਰਕੇ ਉਹ ਚਾਰ ਲੇਬਰ ਕੋਡ ਬਣਾ ਕੇ ਜਿਹੜਾ ਅੱਜ ਲਾਗੂ ਕੀਤੇ ਹੋਏ ਆ, ਉਹ ਸਾਡੇ ਆਉਣ ਵਾਲੇ
ਸਤਿ ਸ਼੍ਰੀ ਅਕਾਲ ਜੀ, ਮੈਂ ਬਲਜਿੰਦਰ ਮਾਨ, NEWS 7 PUNJAB ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲ ਕਰਦੇ ਹਾਂ ਇੱਥੇ ਇੱਕ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਨਾਭਾ ਦੀ ਸਬ ਡਿਵੀਜ਼ਨ ਬਿਜਲੀ ਬੋਰਡ ਵਿਖੇ, ਗ੍ਰਿਡ ਵਿਖੇ ਧਰਨਾ ਦਿੱਤਾ ਜਾ ਰਿਹਾ ਹੈ। ਇੱਥੇ ਵੱਖ-ਵੱਖ ਜਥੇਬੰਦੀਆਂ ਵੱਲੋਂ ਆਪਣੇ ਨਿੱਜੀ ਮੰਗਾਂ ਲਈ ਤੇ ਬਿਜਲੀ ਬੋਰਡ ਦਾ ਨਿੱਜੀਕਰਨ ਲਈ ਧਰਨਾ ਦਿੱਤਾ ਜਾ ਰਿਹਾ ਹੈ। ਕਿਸਾਨਾਂ ਵੱਲੋਂ ਆਪਣੇ ਹੱਕੀ ਮੰਗਾਂ ਲਈ ਧਰਨਾ ਦਿੱਤਾ ਜਾ ਰਿਹਾ ਹੈ। ਅੱਜ ਉੱਥੇ ਵੱਖ-ਵੱਖ ਬੁਲਾਰੇ ਪਹੁੰਚੇ ਨੇ ਵੱਖ-ਵੱਖ ਜਥੇਬੰਦੀਆਂ ਦੇ। ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਮੁਲਾਜ਼ਮ ਜਥੇਬੰਦੀਆਂ ਨੇ, ਸਾਰੀਆਂ ਹੀ ਜਥੇਬੰਦੀਆਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਪ੍ਰਧਾਨ ਜੀ, ਜੋ ਅੱਜ ਤੁਸੀਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਧਰਨਾ ਦੇ ਰਹੇ ਹੋ ਇੱਥੇ, ਕੀ ਕਹਿਣਾ ਚਾਹੁੰਦੇ ਹੋ ਸਰ?
ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਬਿਜਲੀ ਮੁਲਾਜ਼ਮਾਂ ਦੇ ਸਹਿਯੋਗ ਦੇ ਨਾਲ ਸਬ ਡਿਵੀਜ਼ਨ ਨਾਭਾ ਦੇ, ਡਿਵੀਜ਼ਨ ਹੈ ਜਿਹੜੀ ਨਾਭਾ, ਉਹਦੇ ਤੇ ਧਰਨਾ ਅਸੀਂ ਲਾ ਰਹੇ ਹਾਂ। ਜਿਹੜਾ ਸੈਂਟਰ ਗਵਰਨਮੈਂਟ ਨੇ ਬਿਜਲੀ ਬਿੱਲ 2025, ਪਹਿਲਾਂ ਉਹ 22 ਸੀ ਤੇ ਹੁਣ ਉਹ 25 ਬਣ ਗਿਆ, ਉਹਨੂੰ ਲੈ ਕੇ ਆ ਰਹੀ ਹੈ। ਉਹਦੇ ਵਿਰੋਧ ਦੇ ਵਿੱਚ ਸਾਰੀਆਂ ਜਿਹੜੀਆਂ ਮੁਲਾਜ਼ਮਾਂ ਦੀਆਂ, ਬਿਜਲੀ ਮੁਲਾਜ਼ਮਾਂ ਦੀਆਂ ਜਥੇਬੰਦੀਆਂ ਦੇ ਨਾਲ ਸਾਂਝੇ ਤੌਰ ਤੇ ਅੱਜ ਇਹ ਜਿਹੜਾ ਧਰਨਾ ਲਾ ਰਹੇ ਹਾਂ ਔਰ ਉਹਦੀਆਂ ਕਾਪੀਆਂ ਜਿਹੜੀਆਂ ਬਿਜਲੀ ਬਿੱਲ ਦੀਆਂ ਫੂਕਾਂਗੇ, ਕਿਉਂਕਿ ਅਸੀਂ ਇਹ ਸਰਕਾਰ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜੇ ਸੈਂਟਰ ਦੀ ਸਰਕਾਰ ਤੇ ਪੰਜਾਬ ਸਰਕਾਰ ਮਿਲ ਕੇ ਇਹ ਸਾਰੇ ਦੇ ਸਾਰੇ ਸਰਕਾਰੀ ਅਦਾਰਿਆਂ ਨੂੰ ਜਿਹੜਾ ਵੇਚਣਾ ਚਾਹੁੰਦੀ ਹੈ ਔਰ ਪ੍ਰਾਈਵੇਟ ਕਰਨਾ ਚਾਹੁੰਦੀ ਹੈ, ਪ੍ਰਾਈਵੇਟ ਵੀ ਆਪਦੇ ਚਹੇਤਿਆਂ ਨੂੰ ਦੇ ਕੇ ਉਹਨਾਂ ਨੂੰ ਲਾਭ ਉਠਾਉਣਾ ਚਾਹੁੰਦੀ ਹੈ। ਇਸ ਲਈ ਅਸੀਂ ਇਹਦਾ ਸੰਯੁਕਤ ਮੋਰਚੇ ਵੱਲੋਂ ਵਿਰੋਧ ਕਰਦੇ ਹਾਂ।
ਪ੍ਰਧਾਨ ਜੀ, ਜੋ ਅੱਜ ਤੁਸੀਂ ਉਰੇ ਧਰਨਾ ਦੇ ਰਹੇ ਹੋ ਗ੍ਰਿਡ ਵਿਖੇ, ਇਹ ਕੀ ਕਹਿਣਾ ਚਾਹੁੰਦੇ ਹੋ?
ਸੰਯੁਕਤ ਮੋਰਚੇ ਦੇ ਇਕੱਠ ਦੇ ਵਿੱਚ ਅਸੀਂ ਅੱਜ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ, ਬਿਜਲੀ ਬੋਰਡ ਦੀ ਜਥੇਬੰਦੀਆਂ ਵੀ ਸਾਡੇ ਨਾਲ ਇਕੱਠੀਆਂ ਹੋਈਆਂ ਨੇ, ਮਜ਼ਦੂਰ ਜਥੇਬੰਦੀਆਂ ਵੀ, ਪਿੰਡਾਂ ਦੇ ਵਿੱਚ ਵੀ ਜਾਗਰੂਕ ਕੀਤਾ ਅਸੀਂ ਨੇ ਜਾ ਕੇ, 2 ਦਿਨ ਅਸੀਂ ਨੇ ਲਾਏ ਨੇ। ਜਿਹੜਾ ਇਹ ਕੋਆਪਰੇਟ ਘਰਾਣਿਆਂ ਨੂੰ ਬਿਜਲੀ ਬੋਰਡ ਸੰਭਾਲ ਰਹੀ ਹੈ ਸਰਕਾਰ, ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਮਿਲ ਕੇ ਦੋਨੇ, ਜਿਹੜੇ ਕਹਿੰਦੇ ਤੇ ਅਸੀਂ ਆਪ ਸਰਕਾਰ ਆ, ਇਹ ਸੈਂਟਰ ਸਰਕਾਰ ਦੇ ਪੁੱਤ ਬਣੇ ਹੋਏ ਨੇ ਪੰਜਾਬ ਸਰਕਾਰ ਵੀ। ਇਹ ਪ੍ਰਾਈਵੇਟ ਘਰਾਣਿਆਂ ਨੂੰ, ਅਡਾਨੀ ਅੰਬਾਨੀ ਨੂੰ ਦੇਣਾ ਚਾਹੁੰਦੇ ਨੇ ਬਿਜਲੀ ਬੋਰਡ, ਤੇ ਪਿੰਡਾਂ ਦੇ ਵਿੱਚ ਮੋਟਰਾਂ ਦੇ ਉੱਤੇ ਵੀ ਇਹ ਬਿੱਲ ਲਾਉਣੇ ਚਾਹੁੰਦੇ ਨੇ ਆਪਣੇ, ਜਿਹੜੇ ਮੀਟਰ, ਸਮਾਰਟ ਮੀਟਰ ਲਾਉਣਗੇ, ਤੇ ਘਰਾਂ ਦੇ ਵਿੱਚ ਵੀ ਸਮਾਰਟ ਮੀਟਰ ਲਾਉਣੇ ਚਾਹੁੰਦੇ ਨੇ ਪ੍ਰਾਈਵੇਟ ਦੇ ਹੱਥ ਦੇ ਵਿੱਚ ਦੇ ਕੇ। ਲੋਕਾਂ ਨੂੰ ਪਾਣੀ ਪੀਣ ਨੂੰ ਵੀ ਨਹੀਂ ਮਿਲਣਾ ਜੀ। ਏਸੀ ਵੀ ਕਬਾੜੀਏ ਲੈ ਕੇ ਜਾਣਗੇ, ਏਸੀ ਵੀ ਨਹੀਂ ਅਸੀਂ ਚਲਾ ਸਕਾਂਗੇ, ਇੰਨੀ ਬਿਜਲੀ ਮਹਿੰਗੀ ਹੋ ਜਾਣੀ ਹੈ। ਇਹਦੇ ਵਿਰੋਧ ਦੇ ਵਿੱਚ ਅਸੀਂ ਅੱਜ ਇੱਥੇ ਕਾਪੀਆਂ ਸਾੜਾਂਗੇ ਸਰਕਾਰ ਦੇ ਵਿਰੋਧ ਦੇ ਵਿੱਚ, ਤੇ ਅੱਗੇ ਜੋ ਆਊਗਾ ਸਾਨੂੰ ਸੱਦਾ, ਉਹ ਵੀ ਅੱਗੇ ਅਸੀਂ ਨੇ ਸੰਘਰਸ਼ ਵੱਡਾ ਕਰਾਂਗੇ।
ਹਰਮੇਲ ਸਿੰਘ ਤੁੰਗਾ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ, ਡਾਕਟਰ ਦਰਸ਼ਨਪਾਲ ਦੀ ਜਥੇਬੰਦੀ ਵੱਲੋਂ ਅਸੀਂ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਅੱਜ ਜਿਹੜਾ ਬਿਜਲੀ ਬਿੱਲ 2025 ਆ, ਉਹਨੂੰ ਰੱਦ ਕਰਾਉਣ ਵਾਸਤੇ ਅਸੀਂ ਇੱਥੇ ਪਹੁੰਚੇ ਹਾਂ, ਕਿਉਂਕਿ ਸੰਯੁਕਤ ਮੋਰਚੇ ਦੀ ਕਾਲ ਆ। ਸ਼ੁਰੂ ਤੋਂ ਹੀ ਲੈ ਕੇ ਅਸੀਂ ਬਿਜਲੀ ਬੋਰਡ ਦਾ ਨਿੱਜੀਕਰਨ ਹੋਣ ਦੇ ਵਿਰੋਧ ਦੇ ਵਿੱਚ ਆ। ਨਿੱਜੀਕਰਨ ਨਹੀਂ ਹੋਣਾ ਚਾਹੀਦਾ, ਕਿਉਂਕਿ ਸਰਕਾਰ ਬਿਜਲੀ ਬੋਰਡ ਨੂੰ ਕਾਰਪੋਰੇਟਾਂ ਦੇ ਹੱਥ ਵਿੱਚ ਦੇਣਾ ਚਾਹੁੰਦੀ ਆ, ਜਿਹਦੇ ਨਾਲ ਸਾਡੇ ਪੰਜਾਬ ਦੇ ਲੋਕਾਂ ਨੂੰ ਜਿਹੜੀ ਬਿਜਲੀ ਆ, ਉਹ ਵਰਤਣੀ ਬਹੁਤ ਔਖੀ ਹੋ ਜਾਵੇਗੀ। ਉਸ ਬਿੱਲ ਨੂੰ ਰੱਦ ਕਰਾਉਣ ਵਾਸਤੇ, ਉਹਦੀਆਂ ਕਾਪੀਆਂ ਸਾੜਨ ਵਾਸਤੇ ਅੱਜ ਅਸੀਂ ਨਾਭਾ ਡਿਵੀਜ਼ਨ ਐਕਸੀਅਨ ਸਾਹਿਬ ਦੇ ਦਫ਼ਤਰ ਦੇ ਵਿੱਚ ਇਕੱਠੇ ਹੋਏ ਆ, ਤਾਂ ਜੋ ਜਿਹੜਾ ਕਾਨੂੰਨ ਬਣਾਇਆ ਉਹਦੀਆਂ ਕਾਪੀਆਂ ਸਾੜਾਂਗੇ। ਉਸ ਕਾਨੂੰਨ ਨੂੰ ਅਸੀਂ ਨਹੀਂ ਮੰਨਦੇ ਤੇ ਨਾ ਲਾਗੂ ਹੋਣ ਦੇਵਾਂਗੇ।
ਹਾਂਜੀ ਪ੍ਰਧਾਨ ਜੀ, ਜੋ ਅੱਜ ਤੁਸੀਂ ਧਰਨਾ ਦੇ ਰਹੇ ਹੋ, ਇਹਦੇ ਵਿੱਚ ਮੇਨ ਮੁੱਖ ਮੰਗਾਂ ਕਿਹੜੀਆਂ-ਕਿਹੜੀਆਂ ਨੇ ਜੀ?
ਇਹਦੇ ਵਿੱਚ ਮੇਨ ਦੋ ਮੁੱਖ ਮੰਗਾਂ ਨੇ ਜੀ। ਐਸਕੇਐਮ ਵੱਲੋਂ ਜਿਹੜੀ ਮੀਟਿੰਗ ਹੋਈ ਸੀ ਲੁਧਿਆਣੇ ਦੇ ਵਿੱਚ, ਉਹਨਾਂ ਵੱਲੋਂ ਇੱਕ ਜਿਹੜਾ ਸਾਡੇ ਇੱਥੇ ਸੁਨੇਹਾ ਆਇਆ ਸੀ, ਉਹਦੇ ਵਿੱਚ ਇੱਕ ਤਾਂ ਬਿਜਲੀ ਸੋਧ ਬਿੱਲ ਜਿਹੜਾ ਹੈਗਾ, ਉਹਦੇ ਖਿਲਾਫ ਅਸੀਂ ਅੱਜ ਉਹਦੀਆਂ ਕਾਪੀਆਂ ਨੇ ਜਿਹੜੀਆਂ ਇੱਥੇ ਸਾੜਨੀਆਂ ਨੇ ਨਾਭਾ ਸਬ ਡਿਵੀਜ਼ਨ ਦੇ ਵਿੱਚ। ਤੇ ਦੂਸਰਾ ਸੀਗਾ ਸੀਡ ਬਿੱਲ। ਸੀਡ ਬਿੱਲ ਜਿਹੜਾ ਸਰਕਾਰ ਲੈ ਕੇ ਆ ਰਹੀ ਹੈ, ਉਹਦੇ ਖਿਲਾਫ ਉਹਦੀਆਂ ਵੀ ਅਸੀਂ ਕਾਪੀਆਂ ਨੇ ਜਿਹੜੀਆਂ ਅੱਜ 2 ਵਜੇ ਇੱਥੇ ਸਾੜਨੀਆਂ ਨੇ। ਤੇ ਇਹਨਾਂ ਦਾ ਜਿਹੜਾ ਮਕਸਦ ਹੈ, ਉਹ ਸਾਰਿਆਂ ਨੂੰ ਤੁਹਾਨੂੰ ਪਤਾ ਹੈ ਕਿ ਜਿਹੜੀ ਸਰਕਾਰ ਹੈ, ਉਹ ਪ੍ਰਾਈਵੇਟੇਸ਼ਨ ਵੱਲ ਜਿਹੜੀ ਹੈ ਉਹ ਜਾ ਰਹੀ ਹੈ ਤੇ ਸਰਕਾਰੀ ਅਦਾਰੇ ਨੇ ਜਿਹੜੇ, ਉਹਨਾਂ ਨੂੰ ਖਤਮ ਕੀਤਾ ਜਾ ਰਿਹਾ, ਉਹਨਾਂ ਨੂੰ ਵੇਚਿਆ ਜਾ ਰਿਹਾ, ਉਹਨਾਂ ਨੂੰ ਜਿਹੜੇ ਸਾਡੇ ਕਾਰਪੋਰੇਟ ਘਰਾਣੇ ਨੇ ਉਹਨਾਂ ਨੂੰ ਸੌਂਪਿਆ ਜਾ ਰਿਹਾ ਹੈ।
ਤਾਂ ਉਹਦੇ ਵਿਰੋਧ ਦੇ ਵਿੱਚ ਅਸੀਂ ਜਿਹੜਾ ਪ੍ਰਦਰਸ਼ਨ ਹੈ ਇਹ ਕਰ ਰਹੇ ਹਾਂ। ਇਹ ਸਾਰੇ ਸ਼ਹਿਰਾਂ ਦੇ ਵਿੱਚ, ਸਾਰੇ ਜ਼ਿਲ੍ਹਿਆਂ ਦੇ ਵਿੱਚ, ਸਾਰੇ ਬਲਾਕਾਂ ਦੇ ਵਿੱਚ, ਸਾਰੀਆਂ ਸਬ ਡਿਵੀਜ਼ਨਾਂ ਤੇ ਜਿਹੜਾ ਅੱਜ ਇਹ ਧਰਨੇ ਮੁਜ਼ਾਹਰੇ ਨੇ ਜਿਹੜੇ ਹੋ ਰਹੇ ਨੇ। ਤੇ ਅਸੀਂ ਬਿਜਲੀ ਸੋਧ ਬਿੱਲ ਦਾ ਅਤੇ ਸੀਡ ਬਿੱਲ ਦਾ, ਇਹਦਾ ਅਸੀਂ ਵਿਰੋਧ ਕਰਦੇ ਹਾਂ। ਸੀਡ ਬਿੱਲ ਦੇ ਵਿੱਚ ਮੈਂ ਥੋੜ੍ਹਾ ਜਿਹਾ ਇੱਕ ਤੁਹਾਨੂੰ ਜਿਹੜਾ ਕਹਿਣਾ ਚਾਹੂੰਗਾ ਕਿ ਜਿਹੜੇ ਸਾਡੇ ਆਪਣੇ ਬੀਜ ਨੇ, ਉਹਨਾਂ ਨੂੰ ਖਤਮ ਕਰਕੇ ਕਿਸਾਨੀ ਨੂੰ ਨਿਰਭਰ ਕਰਨਾ ਚਾਹੁੰਦੀ ਹੈ ਜਿਹੜੀਆਂ ਵੱਡੀਆਂ ਕੰਪਨੀਆਂ ਨੇ ਉਹਨਾਂ ਤੇ ਸਰਕਾਰ, ਕਿਉਂਕਿ ਜਿਹੜਾ ਸੀਡ ਬਿੱਲ ਹੈ ਉਹਦੇ ਵਿੱਚ GM ਜਿਹੜੇ ਬੀਜ ਆ ਰਹੇ ਨੇ, ਜੈਨੇਟਿਕ ਮੋਡੀਫਾਈਡ ਜਿਹੜੇ ਬੀਜ ਆ ਰਹੇ ਨੇ, ਉਹਨਾਂ ਤੋਂ ਅੱਗੇ ਬੀਜ ਤਿਆਰ ਕਿਸਾਨ ਕਰ ਹੀ ਨਹੀਂ ਸਕਦਾ ਹੈਗਾ। ਤਾਂ ਇਸ ਕਰਕੇ ਜਦੋਂ ਵੀ ਉਹਨਾਂ ਨੂੰ ਕੋਈ ਫਸਲ ਬੀਜਣੀ ਪਊਗੀ ਤਾਂ ਇਹ ਨਿਰਭਰ ਜਿਹੜਾ ਹੈਗਾ ਉਹ ਕੰਪਨੀਆਂ ਤੇ ਹੋਣਗੇ। ਇਸ ਤਰ੍ਹਾਂ ਦੇ ਜਿਹੜੇ ਬਹੁਤ ਸਾਰੇ ਬਿੱਲ ਨੇ ਸਰਕਾਰ ਲੈ ਕੇ ਆ ਰਹੀ ਹੈ, ਉਹਨਾਂ ਦੇ ਖਿਲਾਫ ਜਿਹੜਾ ਅਸੀਂ ਧਰਨਾ ਮੁਜ਼ਾਹਰਾ ਅੱਜ ਇੱਥੇ ਨਾਭੇ ਦੇ ਵਿੱਚ ਕਰ ਰਹੇ ਹਾਂ।
ਅੱਜ ਦੇ ਧਰਨੇ ਵਿੱਚ ਤੁਸੀਂ ਸ਼ਮੂਲੀਅਤ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਸੰਯੁਕਤ ਕਿਸਾਨ ਮੋਰਚੇ ਦਾ ਹਿੱਸਾ, ਕੁੱਲ ਹਿੰਦ ਕਿਸਾਨ ਸਭਾ। ਧਰਨੇ 'ਚ ਸ਼ਮੂਲੀਅਤ ਕਰਨਾ ਜ਼ਰੂਰੀ ਹੈ। ਇਸ ਲਈ ਅੱਜ ਅਸੀਂ ਜਿਹੜਾ ਇਹ ਮੁਜ਼ਾਹਰਾ ਕਰ ਰਹੇ ਹਾਂ ਡਿਵੀਜ਼ਨ ਨਾਭਾ ਦੇ ਬਿਜਲੀ ਐਕਸੀਅਨ ਦੇ ਦਫ਼ਤਰ ਕੋਲੇ, ਕਿਉਂਕਿ ਬਿਜਲੀ ਬੋਰਡ ਨੂੰ ਬਿਜਲੀ ਨਿਗਮ 'ਚ ਬਦਲ ਦਿੱਤਾ। ਨਿਗਮਾਂ 'ਚ ਬਦਲਣ ਤੋਂ ਬਾਅਦ ਹੁਣ ਇਹਨੂੰ ਨਿੱਜੀਕਰਨ ਵੱਲ ਨੂੰ ਵਧ ਰਹੇ ਆ। ਨਿੱਜੀਕਰਨ ਦੇ ਜਿਹੜੇ ਨੁਕਸਾਨ ਬਹੁਤ ਭਾਰੀ ਨੇ। ਪ੍ਰਾਈਵੇਟ ਬੰਦੇ ਦੇ ਹੱਥ ਚਲੀ ਜਾਂਦੀ ਹੈ, ਉਹ ਬਿਜਲੀ ਉਹਨੂੰ ਦੇਊਗਾ ਜਿਹੜੇ ਤੋਂ ਚਾਰ ਪੈਸੇ ਵੱਧ ਮਿਲਣਗੇ। ਇਸ ਲਈ ਗਰੀਬਾਂ ਨੂੰ ਕੋਈ ਸਹੂਲਤਾਂ ਜਿਹੜਾ ਸਰਕਾਰੀ ਅਦਾਰਾ ਦਿੰਦਾ ਹੈ, ਉਹ ਗਰੀਬਾਂ ਤੇ ਬਹੁਤ ਵੱਡਾ ਕੁਹਾੜਾ ਚੱਲੂਗਾ। ਕਿਸਾਨਾਂ ਦੀ ਜਿਹੜੀ ਫ੍ਰੀ ਜਾਂ ਘਰਾਂ ਦੀ ਬਿਜਲੀ ਜਿਹੜੀ ਫ੍ਰੀ ਬੋਰਡ ਸਾਨੂੰ ਦਿੰਦਾ ਹੈ, ਬਿਜਲੀ ਬੋਰਡ, ਉਹ ਸਾਰੀ ਸਮਾਪਤ ਹੋ ਜੂ। ਪ੍ਰਾਈਵੇਟ ਕੋਈ ਕਿਸੇ ਨੂੰ ਫ੍ਰੀ ਬਿਜਲੀ ਨਹੀਂ ਦਿੰਦਾ। ਇਸੇ ਤਰ੍ਹਾਂ ਸੀਡ ਬਿੱਲ ਹੈ, ਜਿਹੜੇ ਸਾਡੇ ਬੀਜ ਨੇ ਖੇਤੀ ਦੇ, ਹਾਈਬ੍ਰਿਡ ਬੀਜਾਂ ਤੇ ਡਿਪੈਂਡ ਕਰਾਉਣਾ ਚਾਹੁੰਦੇ ਆ ਸਾਨੂੰ। ਹਾਈਬ੍ਰਿਡ ਬੀਜ, ਅੱਜ ਖਰਬੂਜੇ ਦਾ ਬੀਜ 60,000 ਰੁਪਏ ਕਿਲੋ ਮਿਲਦਾ ਹਾਈਬ੍ਰਿਡ ਬੀਜ। ਇਸ ਤਰ੍ਹਾਂ ਹੀ ਬਾਕੀ ਬੀਜਾਂ ਦਾ ਹਾਲ ਹੋਣਾ ਹੈ। ਕਿਸਾਨ ਹਾਈਬ੍ਰਿਡ ਬੀਜ ਆਪ ਪੈਦਾ ਨਹੀਂ ਕਰ ਸਕਦਾ, ਇਸ ਲਈ ਉਹ ਖਰੀਦਣੇ ਹੀ ਹੋਣਗੇ ਕੰਪਨੀਆਂ ਤੋਂ। ਇਸ ਲਈ ਇਹਨਾਂ ਕੰਪਨੀਆਂ ਤੇ ਕਬਜ਼ਾ ਸਰਕਾਰ ਕਰਾਉਣਾ ਚਾਹੁੰਦੀ ਹੈ ਬਿਜਲੀ ਬੋਰਡ ਦਾ ਬੀਜਾਂ ਦੇ ਉੱਤੇ। ਅਸੀਂ ਜਿਹੜਾ ਇਹਨਾਂ ਕੰਪਨੀਆਂ ਦੇ ਖਿਲਾਫ ਲੜਾਂਗੇ, ਡਟ ਕੇ ਲੜਾਂਗੇ, ਇਹਦਾ ਵਿਰੋਧ ਕਰਾਂਗੇ, ਲੜਾਂਗੇ, ਜਿੱਤਾਂਗੇ।
ਸਾਡੇ ਜਿੰਨੇ ਵੀ ਮੁਲਾਜ਼ਮ ਨੇ, ਸਾਡੇ ਪਿੰਡਾਂ ਤੋਂ ਆਉਂਦੇ ਨੇ, ਇਹਨਾਂ ਨੂੰ ਇਹ ਕੱਚਾ ਰੱਖਣਗੇ। ਕਿਉਂ ਜੀ? ਜਿਹੜੇ ਸਾਡੇ ਡੀਸੀ ਸਾਹਿਬ ਨੇ, ਉਹ ਤਾਂ ਪੱਕੇ ਨੇ, ਐਮਐਲਏ ਸਾਡੇ ਪੱਕੇ ਨੇ, ਮੰਤਰੀ ਸਾਡੇ ਪੱਕੇ ਨੇ, ਜਾਂ ਐਸਡੀਐਮ ਜਾਂ ਜਿਹੜੇ ਨੀਤੀਘਾਟ ਨੇ, ਉਹ ਪੱਕੇ ਨੇ। ਛੋਟਾ ਮੁਲਾਜ਼ਮ ਕਿਉਂ ਕੱਚਾ ਰਹੇ? ਇਹ ਜਿਹੜੀਆਂ ਸਾਰੀਆਂ ਨੀਤੀਆਂ ਨੇ, ਪ੍ਰਾਈਵੇਟ ਕੰਪਨੀਆਂ ਲੈ ਕੇ ਆਉਣਗੀਆਂ, ਅਸੀਂ ਉਹਨਾਂ ਦਾ ਵਿਰੋਧ ਕਰਦੇ ਹਾਂ। ਅਸੀਂ ਜਿਵੇਂ ਇਹ ਸਿਸਟਮ ਚੱਲ ਰਿਹਾ ਸੀ, ਭਾਖੜਾ ਤੋਂ ਜਿਹੜਾ ਸਾਡੀ ਫ੍ਰੀ ਦੇ ਵਿੱਚ ਬਿਜਲੀ ਬਣ ਰਹੀ ਸੀ, ਉਹਦੇ ਇਹ ਮਹਿੰਗੇ ਰੇਟ ਲੈਂਦੇ ਨੇ। ਹੁਣ ਹਿਮਾਚਲ ਆਪਣੇ ਪ੍ਰੋਜੈਕਟ ਲਾ ਰਿਹਾ, ਸਾਨੂੰ ਬਿਜਲੀ ਵੇਚ ਰਿਹਾ। ਸਾਡੇ ਵਾਲੇ ਇੱਥੇ ਕਹਿੰਦੇ ਨੇ ਵੀ ਜਿਹੜੀ ਚੱਲ ਰਹੀ ਹੈ ਇਹਨੂੰ ਪ੍ਰਾਈਵੇਟ ਨੂੰ ਵੇਚ ਦਈਏ। ਇਹ ਸਰਕਾਰਾਂ ਅਸੀਂ ਚੁਣੀਆਂ ਸੀ, ਉਂਗਲ ਤੇ ਸ਼ਾਹੀ ਲਵਾ ਕੇ ਸਰਕਾਰਾਂ ਚੁਣੀਆਂ ਸੀ, ਲੇਕਿਨ ਸਰਕਾਰਾਂ ਆਪਣਾ ਸਹੀ ਹਿੱਤ, ਸਮਾਜ ਹਿੱਤ ਦੇ ਵਿੱਚ ਜਿਹੜੀ ਸਹੁੰ ਖਾਧੀ ਸੀ, ਉਹਦੇ ਉੱਤੇ ਪੂਰ ਨਹੀਂ ਉਤਰ ਰਹੇ, ਜਿਹਦੇ ਕਰਕੇ ਸਾਨੂੰ ਸੰਘਰਸ਼ ਕਰਨਾ ਪੈ ਰਿਹਾ। ਅੱਜ ਕਿਸਾਨ ਮਜ਼ਦੂਰ ਏਕਤਾ ਇਹ ਸੰਯੁਕਤ ਕਿਸਾਨ ਮੋਰਚੇ ਦੇ ਝੰਡੇ ਹੇਠਾਂ ਬਿਜਲੀ ਬੋਰਡ ਤੇ ਹੋਰ ਕਈ ਜਥੇਬੰਦੀਆਂ ਆਪਣਾ ਸੰਘਰਸ਼ ਕਰ ਰਹੇ। ਇਹ ਸੰਘਰਸ਼ ਜੇ ਬਿਜਲੀ ਦੇ ਕਾਲੇ ਕਾਨੂੰਨ ਰੱਦ ਜੇ ਸਰਕਾਰਾਂ ਨਹੀਂ ਕਰਦੀਆਂ ਤਾਂ ਇਹ ਸੰਘਰਸ਼ ਸੜਕਾਂ ਤੱਕ ਜਾਏਗਾ, ਇਹਨਾਂ ਅਫਸਰਾਂ ਦੇ ਦਫ਼ਤਰਾਂ ਤੱਕ ਜਾਏਗਾ। ਇਹ ਅਸੀਂ ਲਾਗੂ ਨਹੀਂ ਹੋਣ ਦਿੰਦੇ। ਇੰਨਾ ਹੀ ਕਹਿੰਦੇ ਹੋਏ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਹਾਂਜੀ ਨਿਰਮਲ ਜੀ, ਜੋ ਅੱਜ ਤੁਸੀਂ ਇਹ ਧਰਨੇ ਦੇ ਵਿੱਚ ਯੋਗਦਾਨ ਪਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਪੰਜਾਬ ਸਰਕਾਰ, ਸੈਂਟਰ ਸਰਕਾਰ ਪਹਿਲਾਂ ਵੀ ਸਾਡੇ ਤੇ ਜਾਣੀ ਕਿ ਕੁਹਾੜੇ ਵਾਹ ਰਹੀ ਆ, ਪਰ ਸੈਂਟਰ ਸਰਕਾਰ ਨੇ ਇੱਕ 2025 ਬਿੱਲ ਆ ਜਿਹੜਾ ਪਾਸ ਕਰਤਾ, ਉਹਦੇ ਵਿੱਚ ਜਿਹੜੀ ਬਿਜਲੀ ਬੋਰਡ ਨੂੰ ਪ੍ਰਾਈਵੇਟ ਕੰਨੀ ਪੂਰਾ ਧੱਕਿਆ ਜਾ ਰਿਹਾ। ਜਿਹੜੇ ਸਾਡੇ ਮੀਟਰ ਨੇਗੇ, ਜਿਹਦਾ ਰੌਲਾ ਚੱਲਦਾ ਸਮਾਰਟ ਮੀਟਰਾਂ ਦਾ, ਕਿਸਾਨ ਜਥੇਬੰਦੀਆਂ ਉਹਨਾਂ ਦਾ ਵਿਰੋਧ ਕਰਦੀਆਂ ਨੇਗੀਆਂ, ਪਰ ਮੁਲਾਜ਼ਮ ਮਜਬੂਰੀ ਬਸ ਉਹ ਲਾਉਣ ਜਾਂਦੇ ਨੇਗੇ, ਪਰ ਅਸੀਂ ਵੀ ਉਹੀ ਮੀਟਰ ਵਰਤਣਾ, ਕਿਉਂਕਿ ਉਹ ਮੀਟਰ ਐਸਾ ਵੀ ਜਿਹਦਾ ਜਾਣੀ ਕਿ ਕਿਤੋਂ ਵੀ ਬਹਿ ਕੇ ਕੱਟ ਕੀਤਾ ਜਾ ਸਕਦਾ। ਜਿਵੇਂ ਪਹਿਲਾਂ ਪੰਜਾਬ ਸਰਕਾਰ ਨੇ ਆਪਣਾ ਅਡਾਨੀਆਂ ਅੰਬਾਨੀਆਂ ਦੇ ਮੋਬਾਈਲ ਸੀਗੇ ਜਿਹੜੇ ਆਪਣੇ ਫ੍ਰੀ ਕਰਤੇ ਤੇ ਲੋਕਾਂ ਨੂੰ ਚਾਰਟ ਤੇ ਲਾ ਲਿਆ। ਉਹ ਤੋਂ ਬਾਅਦ ਉਹੀ ਰੇਟ ਜਿਵੇਂ ਦੁੱਗਣਾ ਤਿੱਗਣਾ ਕਰਤਾ ਤੇ ਜਦੋਂ ਕੋਈ ਕਾਲ ਕਰਨੀ ਆ, ਕਾਲ ਆਪਾਂ ਕਰ ਨਹੀਂ ਸਕਦੇ ਹੈਗੇ, ਨਾਲ ਦਾ ਕੱਟਿਆ ਜਾਂਦਾ ਜੇ ਤੁਸੀਂ ਪੈਸੇ ਪਵਾਓਗੇ। ਇਹੀ ਕੰਮ ਸਾਡੇ ਨਾਲ ਜਾਣੀ ਕਿ ਬਿਜਲੀ ਬੋਰਡ ਦੇ ਵਿੱਚ ਜਿਹੜਾ ਮੀਟਰ ਲਾ ਰਹੇ ਨੇ ਸਮਾਰਟ, ਉਹਦੇ ਕਰਕੇ ਹੋਣਾ। ਤੇ ਜਿਵੇਂ ਹੁਣ ਚੰਡੀਗੜ੍ਹ ਵੇਚਤਾ, ਨਿੱਜੀਕਰਨ ਕਰਤਾ, ਉਹਦੀ ਜਿਹੜੀ ਸਾਲ ਦੀ ਟਰਨਓਵਰ ਆ, ਓਨੇ 'ਚ ਵੇਚਤਾ ਕੌਡੀਆਂ ਦੇ ਭਾਅ। ਸਾਡੀ ਜ਼ਮੀਨਾਂ ਵੇਚ ਰਹੇ ਨੇਗੇ, ਜਿਹੜੀਆਂ ਕਿਸੇ ਆਪਣਾ ਪਿੰਡਾਂ ਵਾਲਿਆਂ ਨੇ ਦਾਨ ਕਰੀਆਂ ਹੋਈਆਂ ਵੀ ਸਾਡੇ ਜਾਣੀ ਕਿ ਵੀ ਤੁਸੀਂ ਵਧੀਆ ਲਾਈਟ ਆਊਗੀ, ਤੁਸੀਂ ਉਹਨੂੰ ਆਪਣਾ ਹੱਕ ਜਤਾ ਰਹੇ ਨੇ। ਸਰਪੰਚ ਪੰਚ ਜਾਣੀ ਕਿ ਵੀ ਬਹੁਤ ਇਸ ਗੱਲ ਤੇ ਇਤਰਾਜ਼ ਕਰ ਰਹੇ ਨੇਗੇ। ਇਹਦੇ ਕਰਕੇ ਸਾਰੇ ਜਥੇਬੰਦੀਆਂ, ਕਿਸਾਨ ਸਾਂਝਾ ਮੋਰਚਾ ਇਕੱਠੇ ਹੋ ਕੇ ਅਸੀਂ ਇਹ ਲੜਾਈ ਲੜ ਰਹੇ ਹਾਂ ਤੇ ਅਸੀਂ ਇਹ 2025 ਬਿੱਲ ਨੂੰ ਜਾਣੀ ਕਿ ਕੈਂਸਲ ਕਰਾ ਕੇ ਛੱਡਾਂਗੇ।
ਅੱਜ ਅਸੀਂ ਮਤਲਬ ਕਿ ਸੰਯੁਕਤ ਮੋਰਚੇ ਦੇ ਜਿਹੜੇ ਸੱਦੇ ਦੇ ਉੱਤੇ ਅੱਜ ਜਿਹੜਾ ਅਸੀਂ ਡਿਵੀਜ਼ਨ ਨਾਭਾ 'ਚ ਧਰਨਾ ਦੇ ਰਹੇ ਹਾਂ, ਕਿਉਂਕਿ ਮੋਦੀ ਸਰਕਾਰ ਵੱਲੋਂ ਜਿਹੜਾ 2025 ਬਿੱਲ, ਜਿਹੜਾ ਬਿਜਲੀ ਸੋਧ ਬਿੱਲ ਪਾਸ ਕਰ ਦਿੱਤਾ ਗਿਆ, ਉਹ ਮਤਲਬ ਕਿ ਇੰਨਾ ਖਤਰਨਾਕ ਆ ਵੀ ਜਿਹੜੀ ਅੱਜ ਸਾਰੀਆਂ ਸਬਸਿਡੀਆਂ ਸਾਨੂੰ ਮਿਲ ਰਹੀਆਂ ਨੇਗੀਆਂ, ਉਹ ਸਾਰੀਆਂ ਲਾਗੂ ਹੋ ਜਾਣਗੀਆਂ। ਜਿਹੜੀ ਅੱਜ ਅਸੀਂ ਕੋਈ ਟਰਾਂਸਫਾਰਮਰ ਮੱਚ ਵੀ ਜਾਂਦਾ, ਜੋ ਸਾਨੂੰ ਬਿਜਲੀ ਬੋਰਡ ਫ੍ਰੀ ਦੇ ਵਿੱਚ ਦਿੰਦਾ ਗਾ, ਉਹ ਸਾਨੂੰ ਲੱਖਾਂ ਰੁਪਏ ਦੇ ਵਿੱਚ ਮਿਲਣਾ ਗਾ। ਅੱਜ ਜਿਹੜੀ ਮੋਦੀ ਸਰਕਾਰ ਜਿਹੜੀ ਸਾਡੇ ਪਹਿਲਾਂ ਹੀ ਬੁਲਾਰੇ ਬੋਲ ਕੇ ਗਏ ਨੇਗੇ ਵੀ ਚੁੱਲ੍ਹਿਆਂ ਤੱਕ ਪਹੁੰਚ ਚੁੱਕੀ ਹੈ। ਜਿਵੇਂ ਸਾਨੂੰ ਇੱਕ ਹਵਾ ਤੋਂ ਬਿਨਾਂ ਸਾਹ ਨਹੀਂ ਆਉਂਦਾ, ਉਸ ਤਰ੍ਹਾਂ ਜਿਹੜੀ ਇੱਕ ਬਿਜਲੀ ਆ ਸਾਡੇ ਸਾਰੇ ਸਾਧਨਾਂ ਦਾ ਇੱਕ ਮੁੱਖ ਅੰਗ ਆ ਗਈ। ਕੋਈ ਵੀ ਜਿਹੜੀ ਚੀਜ਼ ਅੱਜ ਉਹ ਬਿਜਲੀ ਤੇ ਨਿਰਭਰ ਆ, ਉਹਨੂੰ ਮਤਲਬ ਕਿ ਕਾਬੂ ਕਰਨਾ ਚਾਹੁੰਦੇ ਨੇ, ਰੇਟ ਵਧਾਉਣਾ ਚਾਹੁੰਦੇ ਨੇਗੇ। ਇਹਦੇ ਵਿੱਚ ਜਿਹੜਾ ਮਤਲਬ ਕਿ ਮੋਦੀ ਸਰਕਾਰ ਬੇਸ਼ੱਕ ਉਹ ਉੱਪਰੋਂ ਮਤਲਬ ਕਿ ਐਲਾਨ ਕਰ ਰਹੀ ਆ, ਪਰ ਜਿਹੜਾ ਵੱਡਾ ਯੋਗਦਾਨ ਆ ਜਿਹੜੇ ਸਾਡੇ ਇੱਥੋਂ ਦੀ ਸਰਕਾਰ, ਆਮ ਆਦਮੀ ਪਾਰਟੀ, ਇੱਥੋਂ ਦਾ ਮੁੱਖ ਮੰਤਰੀ ਹੈ, ਉਹ ਵੀ ਮਤਲਬ ਕਿ ਮੋਦੀ ਸਰਕਾਰ ਦਾ ਇੱਕ ਜੇਠਾ ਪੁੱਤ ਹੋ ਕੇ ਨਾਲ ਰਲਿਆ ਹੋਇਆ ਗਾ, ਉਹਨਾਂ ਦੀਆਂ ਜਿਹੜੀਆਂ ਨੀਤੀਆਂ ਇੱਥੇ ਲਾਗੂ ਕਰਨਾ ਚਾਹੁੰਦੀ ਆ। ਦੂਸਰਾ ਜਿਹੜਾ ਸੀਡ ਬਿੱਲ ਹੈਗਾ, ਜਿਹਨੂੰ ਆਪਾਂ ਬੀਜ ਬਿੱਲ ਕਹਿ ਸਕਦੇ ਆਂਗੇ, ਪਹਿਲਾਂ ਵੀ ਬੁਲਾਰੇ ਦੱਸ ਕੇ ਗਏ ਨੇ ਵੀ ਜਿਹੜੀ ਮੋਦੀ ਸਰਕਾਰ ਆ ਵੱਡੀਆਂ ਕੰਪਨੀਆਂ ਨੂੰ ਉਹ ਮਤਲਬ ਕਿ ਜਿਹੜੇ ਸੀਡ ਬਿੱਲ ਉਹ ਦੇਣਾ ਚਾਹੁੰਦੀ ਆ ਉਹਨਾਂ ਦੇ ਹੱਥਾਂ ਰਾਹੀਂ, ਕੰਪਨੀਆਂ ਰਾਹੀਂ, ਜਿਹੜੇ ਸਾਡੇ ਅਸੀਂ ਖੇਤਾਂ 'ਚ ਬੀਜ ਬੀਜਦੇ ਆਂਗੇ, ਵੀ ਜਿਹੜਾ ਵੀ ਕੋਈ ਮਤਲਬ ਕਿ ਬੀਜ ਆਊਗਾ, ਜਦੋਂ ਉਹ ਕੰਪਨੀ ਕੋਲੇ ਲੈਣਾ ਪਊਗਾ, ਮਤਲਬ ਕਿ ਕੁਦਰਤੀ ਬੀਜ ਜਿਹੜੇ ਉਹ ਖਤਮ ਕਰਨਾ ਚਾਹੁੰਦੀ ਆ। ਅਸੀਂ ਅੱਜ ਜਿਹੜੀਆਂ ਕਿਸਾਨ ਜਿਹੜੀ ਸੰਯੁਕਤ ਮੋਰਚਾ ਵੱਲੋਂ ਜਿਹੜੀ ਅੱਜ ਅਸੀਂ ਰੈਲੀ ਕਰ ਰਹੇ ਹਾਂ, ਧਰਨਾ ਦੇ ਰਹੇ ਹਾਂਗੇ ਤੇ ਬਿਜਲੀ ਮੁਲਾਜ਼ਮ ਜਥੇਬੰਦੀਆਂ ਨੇਗੀਆਂ, ਇੱਥੇ ਅਸੀਂ ਉਹ ਕਾਪੀਆਂ ਵੀ ਫੂਕਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਚਾਹੇ ਜਾਨ ਦੀਆਂ ਸਾਨੂੰ ਬਾਜ਼ੀਆਂ ਲਾਉਣੀਆਂ ਪੈਣ, ਜਿਹੜਾ ਸਾਡਾ ਬਿਜਲੀ ਬੋਰਡ ਅਸੀਂ ਟੁੱਟਣ ਨਹੀਂ ਦਿਆਂਗੇ। ਅਸੀਂ ਇੱਕ ਆਂਗੇ ਤੇ ਆਉਣ ਵਾਲੇ ਸਮੇਂ ਵਿੱਚ ਅਸੀਂ ਹੋਰ ਵੀ ਲੜਾਈ ਜਿਹੜੀ ਤਿੱਖੀ ਲੜਾਂਗੇ।